ਕਿਉਂਕਿ ਕੱਲ ਮੁਕਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਸੰਗਤਾਂ ਵੱਲੋਂ ਮਾਗੀ ਦਾ ਤਿਹਾੜਾ ਜਿਹੜਾ ਹੈ ਉਹ ਮਨਾਇਆ ਗਿਆ ਤੇ ਉੱਥੇ ਇੱਕ ਗੱਲ ਬੜੀ ਦੇਖਣ ਨੂੰ ਮਿਲੀ ਵੀ ਬਾਦਲ ਦਲ ਵੱਲੋਂ ਨਹੀਂ ਸਿੱਧਾ ਜਿਹੜਾ ਹੈ ਰੈਲੀ ਕਰਕੇ ਇੱਕ ਰੂਪ ਚ ਅਕਾਲ ਤਖਤ ਸਾਹਿਬ ਨੂੰ ਚੈਲੰਜ ਕੀਤਾ ਗਿਆ ਉੱਥੇ ਮੈਂ ਵਿਸਤਾਰ ਵਿੱਚ ਤੁਹਾਨੂੰ ਦੱਸੂਗਾ ਕਿਵੇਂ ਕਿਵੇਂ ਇਹਨਾਂ ਨੇ ਜਿਹੜਾ ਉਹ ਚੈਲੰਜ ਕੀਤਾ ਤੇ ਤੁਸੀਂ ਦੇਖੋਗੇ ਵੀ ਜਿਹੜੇ ਵੀ ਚੰਗੀ ਪੰਥਕ ਸੋਚ ਰੱਖਣ ਵਾਲੇ ਆਗੂ ਸੀ ਬਾਦਲ ਦਲ ਦੇ ਵੀ ਉਹਨਾਂ ਦੀ ਗੈਰ ਹਾਜ਼ਰੀ ਵੀ ਇਹ ਸਾਬਤ ਕਰਦੀ ਹੈ ਵੀ ਕਿਤੇ ਨਾ ਕਿਤੇ ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਇਹ ਜੋ ਕਰ ਰਹੇ ਨੇ ਇਹ ਪੰਥ ਵਿਰੋਧੀ ਹੈ ਤੇ ਉਹਨਾਂ ਨੇ ਉਸ ਚੀਜ਼ ਤੋਂ ਸ਼ਮੂਲੀਅਤ ਕਰਨ ਤੋਂ ਜਿਹੜਾ ਹੈ ਪਾਸਾ ਵਟ ਕੇ ਆਪਣੀ ਆਪ ਦਾ ਪੱਖ ਜਿਹੜਾ ਹੈ ਇੱਕ ਪੰਥਕ ਤੇਸ਼ੀ ਹੋਣ ਦੇ ਨਾਤੇ ਉਹਨਾਂ ਨੇ ਆਪਦਾ ਪੱਖ ਜाहिर ਕੀਤਾ ਸੋ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਅਕਾਲ ਤਖਸਾਲ ਦਾ ਹੁਕਮਨਾਮਾ ਹੋਇਆ ਸੀ ਉਹਦੇ ਵਿੱਚ ਬੜਾ ਸਾਫ਼ ਸੀ ਵੀ ਸੱਤ ਮੈਂਬਰੀ ਕਮੇਟੀ ਹੀ ਅਕਾਲੀ ਦਲ ਦੀ ਜਿਹੜੀ ਹੈ ਅਗਲੀ ਚੋਣ ਕਰੇਗੀ ਅਤੇ ਪ੍ਰਧਾਨ ਦੀ ਚੋਣ ਤੱਕ ਉਹ ਸਾਰਾ ਜਿਹੜਾ ਹੈ ਜ਼ਿੰਮੇਵਾਰੀ ਨਿਭਾਏਗੀ ਪਰ ਇਹਨਾਂ ਨੇ ਉਹਦੇ ਪੈਨਲ ਕਮੇਟੀ ਬਣਾ ਕੇ ਕਿਉਂਕਿ ਉਸ ਜਿਹੜੀ ਇਹਨਾਂ ਨੇ ਕਮੇਟੀ ਬਣਾਈ ਉਹਦੇ ਵਿੱਚ ਇਹਨਾਂ ਨੇ ਰਣੀਕੇ ਜੀ ਨੂੰ ਉਹਦਾ ਜਿਹੜਾ ਇੰਚਾਰਜ ਬਣਾਇਆ ਹਾਲਾਂਕਿ ਅਕਾਲ ਤਖਤ ਸਾਹਿਬ ਦੀ ਕਮੇਟੀ ਦੇ ਵਿੱਚ ਧਾਮੀ ਸਾਹਿਬ ਨੂੰ ਇੰਚਾਰਜ ਬਣਾਇਆ ਗਿਆ ਸੀ ਤੇ ਉਹ ਸਿਰਫ ਸੀਗਾ ਵੀ ਨਾ ਕੋਈ ਘੱਟ ਨਾ ਵੱਧ ਉਹ ਸੱਤ ਮੈਂਬਰ ਹੀ ਸਾਰਾ ਕੁਝ ਦੇਖਣਗੇ ਤੇ ਇਹਨਾਂ ਨੇ ਉਹ ਮੈਂਬਰ ਜਿਹੜੇ ਕੁਝ ਪਾਏ ਨੇ ਉਹਨਾਂ ਨੂੰ ਵੀ ਗੈਰ ਜ਼ਿੰਮੇਵਾਰੀ ਗੈਰ ਜ਼ਿੰਮੇਵਾਰਾਨਾ ਦੀਆਂ ਥਾਵਾਂ ਤੇ ਉਹਨਾਂ ਦੀ ਜ਼ਿੰਮੇਵਾਰੀ ਲਾ ਕੇ ਸੂਬੇ ਪੰਜਾਬ ਤੋਂ ਬਾਹਰ ਉਹਨਾਂ ਨੂੰ ਵੀ ਜਿਹੜਾ ਹੈ ਸਾਈਡ ਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲੇ ਜਿੰਨਾ ਚਿਰ ਇਹ ਕਿਉਂਕਿ ਬੜਾ ਕਲੀਅਰ ਸੀ ਇਹ ਹੁਕਮਨਾਮਾ ਜਿੰਨਾ ਚਿਰ ਸਿੰਘ ਸਹਿਮਾਨ ਪੰਜੇ ਬੈਠ ਕੇ ਉਹ ਉਸ ਹੁਕਮਨਾਮੇ ਨੂੰ ਅਮੈਂਡ ਨਹੀਂ ਕਰਦੇ ਉਹਨੂੰ ਚੇਂਜ ਨਹੀਂ ਕਰਦੇ ਉਨਾ ਚਿਰ ਬੜਾ ਕਲੀਅਰ ਹੈ ਵੀ ਇਹੀ ਕਮੇਟੀ ਸਟੈਂਡ ਕਰਦੀ ਹੈ। ਉਹਨੇ ਬੇਦਾਵਾ ਪਾੜਿਆ ਸੀ। ਉੱਥੇ ਜਾ ਕੇ ਇਹ ਕੌਮ ਦੇ ਨਾਮ ਬੇਦਾਵਾ ਲਿਖ ਕੇ ਆਏ ਨੇ। ਇਹਨਾਂ ਨੇ ਅਕਾਲਪੁਰ ਸਾਹਿਬ ਨਾਲ ਸਿੱਧਾ ਮੱਥਾ ਲਾਇਆ। ਵੀ ਗੱਲਾਂ ਦੇ ਵਿੱਚ ਤੁਸੀਂ ਦੇਖੋਗੇ ਸੁਖਬੀਰ ਸਿੰਘ ਬਾਦਲ ਜਦੋਂ ਉੱਥੇ ਬੋਲੇ ਜਿਹੜਾ ਸਟੇਸ ਐਕਟੀ ਹੈ ਉਹਨੇ ਇਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਸੰਬੋਧਨ ਕਰਕੇ ਜਿਹੜਾ ਹੈ ਬੁਲਾਇਆ। ਵੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੁਣ ਬੋਲਣਗੇ। ਦੇ ਦੱਸੋ ਇਹ ਹੁਣ ਇਸ ਤੋਂ ਸ਼ਰਮਨਾ ਕੀ ਗੱਲ ਹੋ ਸਕਦੀ ਹੈ ਵੀ ਅਕਾਲੀ ਦਲ ਸਾਹਿਬ ਦੇ ਹੁਕਮ ਤਵਾਦ ਉਹ ਅਕਾਲੀ ਦਲ ਦੇ ਪ੍ਰਧਾਨ ਕੀ ਤੋਂ ਲਾਇਆ ਗਿਆ ਉਹਨਾਂ ਨੂੰ ਤੇ ਇਹ ਉਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਦੱਸ ਰਹੇ ਨੇ ਫੇਰ ਉੱਥੇ ਇਹ ਗੱਲਾਂ ਕਈਆਂ ਗਈਆਂ ਵੀ ਜੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਡੇ ਤੇ ਝੂਠੇ ਇਲਜ਼ਾਮ ਲਾਏ ਗਏ ਨੇ ਸੁਭੀਰ ਸਿੰਘ ਬਾਦਲ ਨੇ ਕਿਹਾ ਵੀ ਮੇਰੇ ਤੇ ਝੂਠੇ ਇਲਜ਼ਾਮ ਲਾਏ ਗਏ ਹੁਣ ਇਲਜ਼ਾਮ ਕਿਹਨੇ ਲਾਏ ਨੇ ਇਲਜ਼ਾਮ ਲਾਏ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜੇ ਹੋ ਕੇ ਉਹਨਾਂ ਤੇ ਇਲਜ਼ਾਮ ਲਾਏ ਗਏ ਵੀ ਇਹ ਤੁਹਾਡੇ ਤੇ ਇਲਜ਼ਾਮ ਨੇ ਤੁਸੀਂ ਇਹਦਾ ਦੇ ਦੱਸੋ ਸੱਚੇ ਜਾਂ ਝੂਠੇ ਸੋ ਕੀ ਸੁਖਬੀਰ ਸਿੰਘ ਬਾਦਲ ਇਹ ਕਹਿਣਾ ਚਾਹੁੰਦੇ ਨੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਪੰ ਸਿੰਘ ਸੇਵਾਨ ਵਾਲੇ ਜਿਹੜੇ ਉਹਨਾਂ ਤੇ ਇਲਜ਼ਾਮ ਲਾਏ ਉਹ ਝੂਠੇ ਸੀ ਕਿਨੂੰ ਝੂਠਾ ਸਾਬਤ ਕਰਨਾ ਚਾਹੁੰਦੇ ਨੇ ਉਹ ਇਹਦਾ ਜਵਾਬ ਉਹਨਾਂ ਨੂੰ ਦੇਣਾ ਪਊਗਾ ਤੇ ਉਹ ਉਸ ਪਵਿੱਤਰ ਜਗ੍ਹਾ ਤੇ ਖੜ ਕੇ ਉਹਨਾਂ ਨੇ ਇੱਕ ਇੱਕ ਇਲਜ਼ਾਮ ਨੂੰ ਮੰਨਿਆ ਤੇ ਅੱਜ ਆ ਕੇ ਕਹਿੰਦੇ ਜੀ ਇਹ ਤਾਂ ਸਾਰਾ ਝੂਠਾ ਹੈ ਤੇ ਫੇਰ ਕਿੱਥੇ ਰਹਿ ਗਈ ਪੰਤਿਕ ਦੀ ਗੱਲ ਕਹਿੰਦੇ ਅਸੀਂ ਕਮਜ਼ੋਰ ਕੀਤਾ ਜਾ ਰਿਹਾ ਹੈ ਕਮਜ਼ੋਰ ਕਰਨ ਵਾਸਤੇ ਕੋਈ ਬਾਹਰੀ ਤਾਕਤ ਸਿੱਖ ਕੌਮ ਨੂੰ ਜਾਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਸਮਰੱਥਾ ਨਹੀਂ ਰੱਖਦੀ ਜੇ ਅਕਾਲੀ ਦਲ ਕਮਜ਼ੋਰ ਹੋਇਆ ਤਾਂ ਆਪਣੀਆਂ ਇੱਥੇ ਫੈਸਲੀਆਂ ਕਰਕੇ ਗਲਤੀਆਂ ਕਰਕੇ ਅਤੇ ਸਭ ਤੋਂ ਵੱਡ ਜਿੰਮੇਵਾਰੀ ਇਹਦੇ ਵਿੱਚ ਸਰਦਾਰ ਸੁਖਵੀਰ ਸਿੰਘ ਬਾਦਲ ਹੈ ਇਸ ਫਸਟ ਰੂਲ ਦੇਖੋ ਤੁਸੀਂ ਗਾਸਤਖ ਸਾਹਿਬ ਨੇ ਜਿਹੜਾ ਹੁਕਮਨਾਮਾ ਸੀ ਉਹਦੇ ਵਿੱਚ ਬੜਾ ਕਲੀਅਰ ਲਿਖਿਆ ਉਹਨਾਂ ਨੇ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਹੁਣ ਐਦੋਂ ਵੱਧ ਕਿਸੇ ਨੂੰ ਕੀ ਤੁਸੀਂ ਕਿਸੇ ਤੇ ਰੋਪ ਲੱਗ ਸਕਦੇ ਨੇ ਵੀ ਤੁਸੀਂ ਨੈਤਿਕ ਅਧਿਕਾਰ ਹੀ ਤੇ ਤੁਸੀਂ ਅੱਜ ਵੀ ਕਹੋ ਵੀ ਜੀ ਲੋਕ ਸਾਨੂੰ ਜਿਹੜਾ ਹੈ ਫਲਾਣਾ ਕਮਜ਼ੋਰ ਕਰ ਰਿਹਾ ਫਲਾਣਾ ਕਮਜ਼ੋਰ ਕਰ ਰਿਹਾ ਹੈ ਸੋ ਉਹਨਾਂ ਦੀ ਟੋਟਲ ਇੱਕ ਫਾਲਸ ਨੈਰੇਟਿਵ ਇਹਨਾਂ ਨੇ ਉੱਥੇ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਹੈ ਆਪਣੀਆਂ ਕਮੀਆਂ ਦੂਰ ਕਰਨ ਦੀ بجائے ਜਿਹੜਾ ਸਿਧਾਂਤ ਸੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਅੰਤਕ ਸੋਚ ਸੀ ਉਹਦੇ ਤੇ ਆਉਣ ਦੀ بجائے ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਣ ਦੀ بجائے ਇਹਨਾਂ ਨੇ ਉਹਦੇ ਉਲਟ ਰਸਤਾ ਅਖਤਿਆਰ ਕੀਤਾ ਤੇ ਇਹ ਜਿਹੜਾ ਹੁਣ ਜਾ ਕੇ ਦੋਸ਼ ਯਾ ਸਾਰੇ ਆਪਦੇ ਕੀਤੇ ਗੁਨਾਹਾਂ ਨੂੰ ਬਾਅਦ ਮੁਕਰਨ ਦੀ ਇਹ ਜਿਹੜੀ ਕੋਸ਼ਿਸ਼ ਹੈ ਇਹ ਕਿਸੇ ਨੇ ਪ੍ਰਵਾਨ ਨਹੀਂ ਕਰਨੀ ਨਾਲੇ ਮੈਂ ਤਾਂ ਇਹੀ ਬੇਨਤੀ ਕਰਦਾਗਾ ਖਾਸ ਤੌਰ ਤੇ ਜਿਹੜੇ ਇਹਨਾਂ ਨੇ ਕਮੇਟੀ ਬਣਾਈ ਹੈ ਉਹਦੇ ਵਿੱਚੋਂ ਮੈਂ ਦੇਖ ਰਿਹਾ ਬਹੁਤ ਕੱਲ ਮੈਂਬਰ ਸਾਹਿਬਾਨਾਂ ਦੀ ਗੈਰ ਹਾਜ਼ਰੀ ਵੀ ਰਹੀ ਵੀ ਅੱਜ ਜਿਹੜਾ ਹੈ ਸਮਾ ਆ ਗਏ ਆ ਵੀ ਫੈਸਲਾ ਕਰਨ ਦਾ ਵੀ ਤੁਸੀਂ ਕਿਹਦੇ ਨਾਲ ਖੜੇ ਹੋ ਕੀ ਤੁਸੀਂ ਅਕਾਲੀ ਦਲ ਨਾਲ ਖੜੇ ਹੋ ਜਾਂ ਇੱਕ ਪਰਿਵਾਰ ਦੇ ਨਾਲ ਖੜੇ ਹੋ ਇੱਕ ਵਿਅਕਤੀ ਦੇ ਨਾਲ ਖੜੇ ਹੋ ਕੀ ਤੁਸੀਂ ਅਕਬਤਖ ਸਾਹਿਬ ਨਾਲ ਖੜੇ ਹੋ ਜਾਂ ਇੱਕ ਵਿਅਕਤੀ ਦੇ ਨਾਲ ਖੜੇ ਹੋ ਇਹ ਫੈਸਲਾ ਹੁਣ ਜਿਹੜੀ ਕਮੇਟੀ ਬਣਾਈ ਹੈ ਪੈਨਲ ਕਮੇਟੀ ਉਹਦੇ ਮੈਂਬਰ ਜਿਹੜੇ ਜੇ ਕੋਈ ਕੰਮ ਕਰਦੇ ਨੇ ਜਾਂ ਜ਼ਿੰਮੇਵਾਰੀਆਂ ਨਿਭਾਉਂਦੇ ਨੇ ਤਾਂ ਸਪਸ਼ਟ ਰੂਪ ਵਿੱਚ ਹੋਏਗਾ ਵੀ ਉਹ ਅਕਾਲ ਤਖਸਾਲਬ ਦੇ ਹੁਕਮ ਦੀ ਉਲੰਘਣਾ ਕਰ ਰਹੇ ਨੇ ਤੇ ਮੈਨੂੰ ਉਮੀਦ ਹੈ ਕਿ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਾਂ ਬਾਦਲ ਦਲ ਕਹਿ ਲਓ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੋਹਣ ਦਾ ਉਦਖਾਰ ਗਵਾ ਚੁੱਕੇ ਨੇ ਬਾਦਲ ਦਲ ਦੇ ਅੱਜ ਵੀ ਬਹੁਤ ਐਸੇ ਆਗੂ ਨੇ ਜਿਹੜੇ ਅਕਾਲ ਤਖਸਾਲਬ ਨੂੰ ਸਮਰਪਿਤ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਇਹ ਭਾਵਨਾ ਹੈ ਤੁਸੀਂ ਮੀਟਿੰਗ ਹੋਈ ਜਦ ਜਿਹੜੀ ਪਿੱਛੇ ਵਰਕਿੰਗ ਕਮੇਟੀ ਤੇ ਉਹਦੇ ਵਿੱਚ ਵੀ ਬਹੁਤ ਲੀਡਰਾਂ ਨੇ ਖੜੇ ਹੋ ਕੇ ਗੱਲਾਂ ਕਹੀਆਂ ਵੀ ਜੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਇਨਬੰਦ ਲਾਗੂ ਕਰਦੇ ਜੋ ਉਹ ਲੋਕ ਉਹਨਾਂ ਲੀਡਰਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਚਾਹੇ ਸਾਡੇ ਉਹਦੇ ਨਾਲ ਉਹਨਾਂ ਨਾਲ ਪਿਛਲੇ ਸਮੇਂ 'ਚ ਕੋਈ મતਭੇਦ ਰਹੇ ਹੋਣ ਲੌਂਗਵਾਲ ਸਾਹਿਬ ਹੋ ਗਏ ਧੁੰਦਾ ਸਾਹਿਬ ਹੋ ਗਏ ਲੋਧੀ ਨੰਗਲ ਜੀ ਹੋਏ ਮਹਿਤਾ ਜੀ ਜਿਨ੍ਹਾਂ ਨੇ ਇਹ ਸਪਸ਼ਟ ਰੂਪ ਵਿੱਚ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਨੇ ਉਹਦੀ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ ਤੇ ਹੋਰ ਵੀ ਜਿਹੜੇ ਜਿਹੜੇ ਆਗੂ ਨੇ ਉਹਨਾਂ ਨੂੰ ਅੱਜ ਸਮਾਂ ਹੈ ਵੀ ਜਿਸ ਸੋਚ ਨੂੰ ਲੈ ਕੇ ਅਕਾਲ ਤਖਸਾਲ ਨੇ ਹੁਕਮ ਦਿੱਤਾ ਸੀ ਉਸ ਤੇ ਪਹਿਰਾ ਦੇਣ ਦੀ ਅੱਜ ਲੋੜ ਹੈ ਤੇ ਮੈਨੂੰ ਪੂਰਾ ਭਰੋਸਾ ਹੈ ਵੀ ਉਹ ਜਿਹੜੇ ਲੋਕ ਜਿਹੜੇ ਲੀਡਰ ਨੇ ਉਹ ਅੱਜ ਸੁਖਵੀਰ ਸਿੰਘ ਨੂੰ ਬੇਦਾਵਾ ਦੇ ਕੇ ਕੌਮ ਦੇ ਨਾਲ ਖੜਨਗੇ ਪੰਥ ਨਾਲ ਖੜਨਗੇ ਜਿਹੜੇ ਲੋਕ ਅਕਾਲ ਤਖਸਾਲ ਨੂੰ ਬੇਦਾਵਾ ਦੇ ਕੇ ਉੱਥੇ ਰੈਲੀ ਕਰਕੇ ਆਏ ਨੇ ਲੋਕਾਂ ਨੂੰ ਜਿਹੜਾ ਸੰਗਤ ਨੂੰ ਚੜਾ ਕੇ ਆਏ ਨੇ ਉਹ ਅੱਜ ਜਿਹੜਾ ਹੈ ਉਹਨਾਂ ਨੂੰ ਜਿਹੜਾ ਪਛਾਣਨ ਦੀ ਲੋੜ ਹੈ ਉਹ ਸਾਰਾ ਲੋਕਾਂ ਦੇ ਸਾਹਮਣੇ ਆ ਚੁੱਕਿਆ ਹੈ ਇਹ ਜਿਹੜਾ ਅਸਤੀਫੇ ਦਾ ਵੀ ਹੈ ਇਹ ਵੀ ਇੱਕ ਪਖੰਡ ਹੈ ਕਿਉਂਕਿ ਇਹਨਾਂ ਨੇ ਅਸਤੀਫਾ ਦੇ ਕੇ ਨਾਲ ਹੀ ਦੁਬਾਰੇ ਪ੍ਰਧਾਨ ਬਣਾਉਣ ਦਾ ਆਪ ਦਾ ਪ੍ਰਬੰਧ ਕਰ ਲਿਆ ਆਪਦੀ ਕਮੇਟੀ ਬਣਾ ਕੇ ਉਹਨਾਂ ਦੇ ਰਾਹੀਂ ਭਰਤੀ ਕਰਕੇ ਜਿਹੜਾ ਆਪਦੇ ਆਪ ਨੂੰ ਪ੍ਰਧਾਨ ਇਹ ਤਾਂ ਸਿਰਫ ਮੈਂ ਤਾਂ ਹੀ ਮੰਨਦਾ ਵੀ ਛੁੱਟੀ ਗਈ ਨਹੀਂ ਅਸਤੀਫਾ ਨਹੀਂ ਦਿੱਤਾ ਜਿਹੜੀਆਂ ਗੱਲਾਂ ਜਿਵੇਂ ਉੱਥੇ ਪ੍ਰਧਾਨ ਉਹਨਾਂ ਨੂੰ ਕਿਹਾ ਗਿਆ ਵੀ ਅਕਾਲੀ ਦਰ ਦੇ ਪ੍ਰਧਾਨ ਜੀ ਬੋਲਣਗੇ ਇਹ ਸਿਰਫ ਉਹਨਾਂ ਦੀ ਬੇਟੀ ਦਾ ਸ਼ਾਦੀ ਹੈ ਉਹਦੇ ਵਿੱਚ ਰੁੱਝੇ ਹੋਏ ਨੇ ਉਹ ਉਹਦੇ ਕਰਕੇ ਇੱਕ ਰੂਪ ਤੋਂ ਛੁੱਟੀ ਤੇ ਗਏ ਨੇ ਉਹਨਾਂ ਨੇ ਇਹ ਵੀ ਜਿਹੜਾ ਕਾਬਤਕ ਸਾਹਿਬ ਦਾ ਕੋਈ ਹੁਕਮ ਮੰਨਣ ਵਾਲੀ ਗੱਲ ਨਹੀਂ ਹੈਗੀ ਸੋ ਮੈਂ ਅੱਜ ਇਹ ਗੱਲ ਬੜਾ ਇਹ ਸਿੱਖ ਕੌਮ ਨੂੰ ਪੰਥ ਨੂੰ ਇਹ ਬੇਨਤੀ ਕਰਦਾ ਵੀ ਇਹ ਗੱਲਾਂ ਜਿਹੜੀਆਂ ਇਹ ਸਾਰੀਆਂ ਤਾਕਤਾਂ ਨੇ ਇਹਨਾਂ ਨੂੰ ਅੱਜ ਬਿਲਕੁਲ ਪਛਾਣ ਦੀ ਲੋੜ ਹੈ ਤੇ ਜਿਹੜਾ ਅੱਜ ਕੌਮ ਜੋ ਭਾਵਨਾ ਮਸੀ ਸਿੰਘ ਸਾਹਿਬ ਦੀ ਵੀ ਪੰਥ ਨੂੰ ਇਕੱਠਾ ਕੀਤਾ ਜਾਵੇ ਜਿਹੜਾ ਖੇਰੂ ਖੇਰੂ ਤਾਕਤ ਹੋਈ ਹੈ ਉਹਨੂੰ ਇਕੱਠਾ ਕਰਨ ਵਾਸਤੇ ਉਹ ਜਿਹੜੇ ਨੇ ਉਹ ਸੋਚ ਨੂੰ ਜਿਹੜਾ ਅੱਗੇ ਤੋਰਨ ਦੀ ਲੋੜ ਹੈ ਉੱਥੇ ਦੇਖੋ ਉਹਨਾਂ ਨੇ ਕਿਹਾ ਵੀ ਮੈਨੂੰ ਸਾਨੂੰ ਬਦਨਾਮ ਕਰ ਰਹੇ ਨੇ ਤੇ ਅਕਾਲਪੁਰਖ ਸਾਹਿਬ ਨੇ ਕਿਹਾ ਵੀ ਤੂੰ ਆਹ ਦੋਸ਼ ਨੇ ਥੋਨੇ ਕੌਣ ਬਦਨਾਮ ਕਰ ਰਹੇ ਹੈਂ ਕੀ ਕਹਿਣਾ ਚਾਹੁੰਦੇ ਨੇ ਕੌਣ ਬਦਨਾਮ ਕਰ ਰਹੇ ਨੇ ਮੈਂ ਕੀ ਰੁਕਦੇ ਲੈ ਕਿ ਤੁਸੀਂ ਅਕਾਲਪੁਰਖ ਜੀ ਆਉਂਦੇ ਹੋ ਨਾ ਦੇਖੋ ਕਾਲ ਤੱਕ ਸਾਰ ਨੂੰ ਜਿਹੜੀ ਸਾਡੀ ਕਮੇਟੀ ਦੇ ਮੈਂਬਰ ਸੀ ਉਹ ਸੱਤ ਮੈਂਬਰੀ ਕਮੇਟੀ ਚ ਭਾਈ ਸੀ ਉਹਨਾਂ ਨੇ ਮਿਲਣ ਦਾ ਟਾਈਮ ਲਿਆ ਸੀ ਸਿੰਘ ਸਾਹਿਬ ਨੇ ਹੁਣ ਤੱਕ ਟਾਈਮ ਨਹੀਂ ਦਿੱਤਾ ਜਲ ਟਾਈਮ ਦੇਣਗੇ ਉਹ ਆ ਕੇ ਸਾਰਾ ਪੱਕ ਰੱਖ ਕੇ ਆਉਣਗੇ ਤੇ ਉਹ ਕਿਤੇ ਕਿਉਂਕਿ ਹੁਣ ਮਾਨਤਾ ਉਸ ਸੱਤ ਨਵਰੀ ਕਮੇਟੀ ਦੀ ਹੈ ਅਸੀਂ ਵੀ ਆਪ ਦਾ ਇੱਕ ਜਿਹੜਾ ਧੜਾ ਪੰਕਰ ਚੁੱਕਿਆ ਤੇ ਉਸ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਹੁਣ ਅਕਾਲ ਤਖਤ ਸਾਹਿਬ ਨਾਲ ਰਾਬਤਾ ਕਰਕੇ ਆਉਂਦਾ ਜੋ ਵੀ ਕੋਈ ਫੈਸਲਾ ਕਰਾਉਣਗੇ ਧਾਮੀ ਸਾਹਿਬ ਨੂੰ ਧਾਮੀ ਸਾਹਿਬ ਨੂੰ ਉਹਦਾ ਕਨਵੀਨਰ ਬਣਾਇਆ ਗਿਆ ਸੀ ਹੂ ਕੌਮ ਕੌਮ ਆਉਂਦੇ ਉਹਦੇ ਵਿੱਚ ਡੁੰਗਰ ਸਾਹਿਬ ਡੁੰਗਰ ਸਾਹਿਬ ਬਡਾਲਾ ਸਾਹਿਬ ਮਨਪ੍ਰੀਤ ਸਿੰਘ ਰਿਆੜੀ ਹਾਂਜੀ ਤੇ ਤੇ ਇੱਕ ਆਪੀ ਬੀਬੀ ਸਤਵੰਤ ਕੌਰ ਜਿਹੜੇ ਭਾਈ ਅਮਰੀਕ ਸਿੰਘ ਜੀ ਦੇ ਪੁੱਤਰੀ ਨੇ ਜਿਹੜੇ ਮੈਂਬਰ ਨੇ ਹਾਂਜੀ ਇਹ ਗਏ ਨਹੀਂ ਜੋ ਜੋ ਅੱਜ ਬੜਾ ਸਪਸ਼ਟ ਕਹਿਤਾ ਸੀ ਤੁਹਾਡੇ ਧਰਿਆ ਦੇ ਕਿਹੜੇ ਦੇ ਕੋਣ ਧਰਿਆ ਚ ਗੱਲ ਨਹੀਂ ਰਹਿ ਸੁਧਾਰ ਦੇ ਵਿੱਚ ਵਡਾਲਾ ਸਾਹਿਬ ਤੇ ਆਪਣਾ ਸੰਤਾ ਸਿੰਘ ਮਹਤਪੁਰ ਜੀ ਸੀ ਸੰਤਾ ਸਿੰਘ ਮਹਤਪੁਰ ਹਾਂਜੀ ਦੋ ਤੇ ਪੰਜ ਹੁੰਦਾ ਦੇਖੋ ਇਹ ਚ ਕੋਈ ਗੱਲ ਨਹੀਂ ਉਹਨਾਂ ਨੇ ਤਾਂ ਇੱਕ ਨਿਰਪੱਖ ਜਿਹੜਾ ਹੈ ਲੋਕਤੁਨੇ ਜਿਹੜੇ ਉਹਨਾਂ ਨੂੰ ਲੱਗਿਆ ਸਿੰਘ ਸਾਹਿਬ ਨੂੰ ਵੀ ਇਹ ਇੱਕ ਸਹੀ ਚੋਣ ਕਰਾਉਣ ਦੇ ਵਿੱਚ ਸੱਚ ਜਿਹੜਾ ਨਾਲ ਚੋਣ ਕਰਾਉਣ ਦੇ ਵਿੱਚ ਮਦਦ ਕਰ ਸਕਦਾ ਮੂਲ ਤੇ ਪਰਚੀ ਦੋਨੇ ਦੋਨੇ ਚੀਜ਼ਾਂ ਇਹਨਾਂ ਨੇ ਕਰਾਉਣੀਆਂ ਸੀ ਚੋਣ ਵੀ ਤੇ ਪਰਚੀ ਤੇ ਹੁਣ ਜਿਹੜੀ ਕਮੇਟੀ ਆਉਂਦੀ ਉਹਦੇ ਤਾਂ ਨਾਲ ਹਰ ਜ਼ਿਲ੍ਹੇ ਚ ਅਧ ਮੈਂਬਰ ਬਣਾਤੇ ਤੇ ਉਹਦੇ ਵਿੱਚ ਇੰਚਾਰਜ ਬਣਾਤਾ ਸੋ ਉਹ ਤਾਂ ਟੋਟਲੀ ਉਹਦੇ ਵਾਇਲੇਸ਼ਨ ਹੈ ਉਹਦੇ ਉਲਟ ਹੈ ਕਿ ਮਤ ਸੱਤ ਮੈਂਬਰ ਉਹਨੇ ਛੱਡ ਦਿੱਤੀ ਬਿਲਕੁਲ ਛੱਡ ਦਿੱਤੀ ਇਹ ਵੀ ਜਾ ਰਹੀ ਹੈ ਸੋ ਸਾਰੀਆਂ ਜਥੇਬੰਦੀਆਂ ਖਾਸ ਤੌਰ ਤੇ ਕਿਸਾਨ ਜਥੇਬੰਦੀਆਂ ਮੈਂ ਅਪੀਲ ਹੀ ਕਰਦਾ ਇਹ ਸਾਰੇ ਇੱਕ ਮੋਟੋ ਕੇ ਕਿਉਂਕਿ ਜਦ ਤਾਕਤ ਵੰਡੀ ਜਾਵੇ ਤਾਂ ਉਦੋਂ ਆਪਾਂ ਦੇਖੇ ਹੀ ਹੈ ਵੀ ਹਾਲਾਤ ਕੀ ਬਣਦਾ ਜਿਵੇਂ ਆਪਾਂ ਅੱਜ ਤੁਸੀਂ ਹਾਲਾਤ ਦੇਖ ਰਹੇ ਹੋ ਇਸੇ ਕਰਕੇ ਆ ਵੀ ਅੱਡ ਅੱਡ ਧੜਿਆਂ ਦੇ ਵਿੱਚ ਅੱਡ ਅੱਡ ਧਿਰਾਂ ਦੇ ਵਿੱਚ ਕੰਮ ਵੰਡੀ ਗਈ ਕੋਈ ਗਰਮਖਿਆਲੀ ਕੋਈ ਨਰਮ ਕੋਈ ਬਾਕੀ ਕੋਈ ਦਾਗੀ ਇਹ ਇਸ ਤਰੀਕੇ ਦੇ ਜਿਹੜੇ ਹੈ ਇਹ ਨਾਮ ਲੱਗੇ। ਤੋਂ ਇਸ ਤੋਂ ਸਿੱਖ ਕੇ ਜਿਹੜਾ ਹੈ ਜਿਵੇਂ ਪਹਿਲਾਂ ਦਿੱਲੀ ਦਾ ਮੋਰਚਾ ਜਿਹੜਾ ਜਿੱਤਿਆ ਉਸੇ ਤਰ੍ਹਾਂ ਇਹ ਵੀ ਜਿਹੜਾ ਮੋਰਚਾ ਜਿੱਤਿਆ ਜਾ ਸਕਦਾ ਜੇ ਸਾਰੀਆਂ ਕਿਸਾਨੀ ਧਿਰਾਂ ਇਕੱਠੀਆਂ ਹੋਣ ਤੇ ਮੈਂ ਸਮਝਦਾ ਜੀ ਲੋੜ ਹੈ ਦਲੇਵਾਲ ਸਾਹਿਬ ਦੀ ਬੜੀ ਵੱਡੀ ਦੇਣ ਹੈ ਉਹਨਾਂ ਨੇ ਬਹੁਤ ਵੱਡੀ ਇੱਕ ਜੁਰਤ ਕੀਤੀ ਹੈ। ਸੋ ਉਹਨਾਂ ਦਾ ਸਾਰਿਆਂ ਨੂੰ ਸਾਥ ਨਾਲ ਦੇ ਕੇ ਇਸ ਦਿੱਲੀ ਦੇ ਨਾਲ ਦਿੱਲੀ ਦੀ ਸਰਕਾਰ ਦੇ ਨਾਲ ਜਿਹੜਾ ਉਹਨਾਂ ਨੇ ਟੱਕਰ ਆ ਲਿਆ ਬੜਾ ਦਲੇਰਾਨਾ ਫੈਸਲਾ ਹੈ ਤੇ ਪਰ ਅੱਜ ਉਹਨਾਂ ਦੀ ਜਾਨ ਬਚਾਉਣ ਦੀ ਲੋੜ ਹੈ ਕਿਉਂਕਿ ਉਹਨਾਂ ਦੀਆਂ ਸੇਵਾਵਾਂ માં ਅੱਜ ਵੀ ਕੌਮ ਨੂੰ ਅਤੇ ਜਿਹੜੀ ਕਿਸਾਨੀ ਨੂੰ ਉਹਨਾਂ ਦੀ ਬਹੁਤ ਵੱਡੀ ਸੇਵਾਵਾਂ ਦੀ ਲੋੜ ਹੈ ਇਸੇ ਤਰੀਕੇ ਨਾਲ ਨਿਰੰਤਰ ਸੇਵਾਵਾਂ ਕਰਦੇ ਹਨ ਉਹਦੇ ਵਾਸਤੇ ਜ਼ਰੂਰੀ ਹੈ ਵੀ ਉਹਨਾਂ ਦੀ ਇਸ ਜਿੱਤ ਵਿੱਚ ਸਾਰੇ ਰਲ ਕੇ ਯੋਗਦਾਨ ਪਾਉਣ ਕੁਝ ਨਾ ਵੱਡੇ ਵੱਡੇ ਅਧਿਕਾਰੀ ਆ ਰਹੇ ਨੇ ਮਨਾਉਣ ਲਈ ਲੇਕਿਨ ਉਹ ਉਹ ਕਹਿੰਦੇ ਵੀ ਜਦ ਤੱਕ ਮੰਗਾ ਨਹੀਂ ਮੰਨਿਆ ਜਾਂਦੇ ਨਹੀਂ ਆ ਬੰਦ ਦੇਖੋ ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਇਹ ਦੋਨੇ ਬਰਾਬਰ ਦੇ ਜ਼ਿੰਮੇਵਾਰ ਨੇ ਪੰਜਾਬ ਸਰਕਾਰ ਨੇ ਤਾਂ ਇਲੈਕਸ਼ਨ ਦੇ ਵਿੱਚ ਵਾਦਾ ਕੀਤਾ ਸੀ ਕਿ ਅਸੀਂ ਸਾਰੀਆਂ ਬਸਰਾਂ ਤੇ ਐਮਐਸਪੀ ਦੇਵਾਂਗੇ ਸੋ ਅੱਜ ਉਹ ਵੀ ਆਪਣੇ ਇਸ ਵਾਦੇ ਤੋਂ ਨਹੀਂ ਪਾਸਾ ਕਿ ਵੀ ਤੁਸੀਂ ਸਾਰਾ ਕੁਝ ਜਾਣਦੇ ਸੀ ਜਦ ਤੱਕ ਕੋਈ ਅਨਾੜੀ ਹੋਵੇ ਨਾ ਇਸ ਹੀ ਗੱਲ ਜੀ ਨੂੰ ਪਤਾ ਨਹੀਂ ਸੀਗਾ ਵੀ ਐਮਐਸਪੀ ਦੇ ਸਕਦੇ ਨੇ ਕਿ ਨਹੀਂ ਦੇ ਸਕਦੇ ਫਿਰ ਕਿਉਂ ਵਾਅਦਾ ਕੀਤਾ ਸੀ ਸੋ ਉਹ ਉਹਨਾਂ ਨੂੰ ਵੀ ਵਾਅਦਾ ਪੂਰਾ ਕਰਨਾ ਚਾਹੀਦਾ ਨਹੀਂ ਕੇਂਦਰ ਦੀ ਤਾਂ ਜ਼ਿੰਮੇਵਾਰੀ ਹੈ ਹੀ ਹੈ ਕੇਂਦਰ ਨੇ ਸਾਰੇ ਦੇਸ਼ ਵਿੱਚ ਲਾਗੂ ਕਰਨੀਆਂ ਜੇ ਪੰਜਾਬ ਸਰਕਾਰ ਹੋਰ ਨਹੀਂ ਤਾਂ ਘਟੋ ਘਟ ਪੰਜਾਬ ਦਾ ਸਾਰੇ ਫਸਲਾਂ ਤੇ ਐਮਐਸਪੀ ਲਾਗੂ ਕਰੇ ਤੇ ਕੇਂਦਰ ਸਰਕਾਰ ਸਾਰੇ ਦੇਸ਼ ਵਿੱਚ ਲਾਗੂ ਕਰੇ ਸੋ ਤੇ ਉਹਨਾਂ ਦੀਆਂ ਹਾਂ ਹਰਿਆਣੇ ਨੇ ਜਿਸ ਪੈਟਰਨ ਤੇ ਐਨਾਨਸ ਕੀਤਾ ਉਸ ਪੈਟਰਨ ਤੇ ਹੀ ਕਰ ਦੇਣ ਹੱਦੇ ਮੈਂ ਨਹੀਂ ਕਹਿੰਦਾ ਵੀ ਉਹ ਦੇਖ ਲੈਣ ਵੀ ਕਿਵੇਂ ਉਹ ਲਾਗੂ ਕਰਨਗੇ ਉਸ ਪੈਟਰਨ ਦੇ ਕੁਛ ਨਾ ਕੁਛ ਤਾਂ ਕਰਨ ਨਾ ਬਿਲਕੁਲ ਤਾਂ ਇਹ ਵੀ ਨਹੀਂ ਪਾਸ ਸਕਦੇ ਵੀ ਜੇ ਅਸੀਂ ਤਾਂ ਸਾਡੇ ਤਾਂ ਅਸੀਂ ਕੁਛ ਕਰ ਹੀ ਨਹੀਂ ਸਕਦੇ ਜੇ ਹਰਿਆਣਾ ਸਰਕਾਰ ਜਿੰਨਾ ਕਰ ਸਕਦੀ ਉਹਨਾਂ ਤੁਸੀਂ ਵੀ ਕਰੋ ਤੇ ਦੇਸ਼ ਦੀ ਸਰਕਾਰ ਸਾਡੇ ਦੇਸ਼ ਵਿੱਚ ਲਾਗੂ ਕਰੇ ਕਿਉਂਕਿ ਇਹ ਕਿਸਾਨਾਂ ਦੀ ਲੜਾਈ ਸਿਰਫ ਪੰਜਾਬ ਦੀ ਨਹੀਂ ਹੈ ਇਹ ਤਾਂ ਸਾਰੇ ਦੇਸ਼ ਦੇ ਕਿਸਾਨਾਂ ਵਾਸਤੇ ਲੜ ਲੜ ਰਹੇ ਨੇ ਉਹ